ਖੰਨਾ ਸ਼ਹਿਰ ਦੇ ਵੱਖ-ਵੱਖ ਚੌਂਕਾਂ ਵਿੱਚ ਲਗਾਏ ਗਏ ਪਰਮਾਨੈਂਟ ਡਿਵਾਈਡਰਾਂ ਦਾ ਰਸਮੀ ਉਦਘਾਟਨ ਅਤੇ ਨਿਰੀਖਣ ਐਸਐਸਪੀ ਖੰਨਾ ਡਾਕਟਰ ਜਯੋਤੀ ਯਾਦਵ ਬੈਂਸ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਇਹ ਉਪਰਾਲਾ ਗਣੇਸ਼ ਐਡੀਬਲ ਆਇਲ ਫੈਕਟਰੀ ਅਤੇ ਸੀਐਸਆਰ ਸਕੀਮ ਤਹਿਤ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਇਸ ਨਾਲ ਜਿੱਥੇ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇਗੀ, ਉੱਥੇ ਹੀ ਡੀਐਸਪੀ ਕਰਮਵੀਰ ਸਿੰਘ ਤੂਰ ਨੇ ਦੱਸਿਆ ਕਿ ਇਸ ਕੰਮ ਵਿੱਚ ਪ੍ਰਾਈਵੇਟ ਸੰਸਥਾਵਾਂ, ਪੁਲਿਸ ਮੁਲਾਜ਼ਮ, ਨੈਸ਼ਨਲ ਹਾਈਵੇ ਆਦਿ ਦਾ ਵੀ ਵਿਸ਼ੇਸ਼ ਸਹਿਯੋਗ ਹੈ। ਉਹਨਾਂ ਆਖਿਆ ਕਿ ਜਲਦ ਹੀ ਲਾਈਟਾਂ ਵੀ ਚਾਲੂ ਕਰਵਾ ਦਿੱਤੀਆਂ ਜਾਣਗੀਆਂ।
ਹਾਂਜੀ, ਅੱਜ ਅ, ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਅ, ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ supervision S P P B I, D S P traffic ਤੇ ਡੀਐਸਪੀ ਹੈੱਡਕੁਆਟਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਪੂਰੀ ਟ੍ਰੈਫਿਕ ਵਿੰਗ। ਜਿੰਨੇ ਵੀ ਸਾਡੇ ਚੌਂਕ ਹੈ ਖੰਨਾ ਸ਼ਹਿਰ ਦੇ, ਉੱਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਆ- ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਹੈ ਤਾਂ ਉੱਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ। ਤੇ ਅ, ਸਾ- ਅ, ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ, ਉਹਨਾਂ ਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੰਨੇ ਵੀ ਚੌਂਕ ਹੈ ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਾਨੈਂਟ ਡਿਵਾਈਡਰਸ ਜੋ ਲਾਏ ਗਏ ਹੈ, ਰਿਫਲੈਕਟਿਵ ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਹੈ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ, ਸੋ that ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਅ, ਉਹ ਅ, ਅੰਦੇਸ਼ਾ ਰਹਿੰਦਾ ਹੈਗਾ, ਇੱਕ ਬਣਿਆ ਰਹਿੰਦਾ ਹੈਗਾ, ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ, ਉਹਨੂੰ ਕਵਰ ਕਰਦੇ ਹੋਏ ਅੱਜ ਅ, ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ I think ਰਹੇਗਾ। ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ। ਇਸ ਤੋਂ ਪਹਿਲਾਂ ਵੀ ਅ, ਅਸੀਂ ਪਹਿਲਾਂ ਇੱਕ ਰਿਮੂਵੇਬਲ ਇੱਕ ਬੋਰਡਸ ਤੇ ਉਹ ਲਾ ਕੇ ਅ, ਜੋ ਕੋਨਸ ਹੁੰਦੇ ਆ, ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਅ, ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ਟ੍ਰੈਫਿਕ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ, ਉਹਨੂੰ ਸੋਲਵ ਕੀਤਾ ਸੀਗਾ। ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਅ, ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਅ, ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ।
ਖੰਨਾ ਸ਼ਹਿਰ ਦੇ ਵੱਖ-ਵੱਖ ਚੌਂਕਾਂ ਵਿੱਚ ਲਗਾਏ ਗਏ ਪਰਮਾਨੈਂਟ ਡਿਵਾਈਡਰਾਂ ਦਾ ਰਸਮੀ ਉਦਘਾਟਨ ਅਤੇ ਨਿਰੀਖਣ ਐਸਐਸਪੀ ਖੰਨਾ ਡਾਕਟਰ ਜਯੋਤੀ ਯਾਦਵ ਬੈਂਸ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਇਹ ਉਪਰਾਲਾ ਗਣੇਸ਼ ਐਡੀਬਲ ਆਇਲ ਫੈਕਟਰੀ ਅਤੇ ਸੀਐਸਆਰ ਸਕੀਮ ਤਹਿਤ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਇਸ ਨਾਲ ਜਿੱਥੇ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇਗੀ, ਉੱਥੇ ਹੀ ਡੀਐਸਪੀ ਕਰਮਵੀਰ ਸਿੰਘ ਤੂਰ ਨੇ ਦੱਸਿਆ ਕਿ ਇਸ ਕੰਮ ਵਿੱਚ ਪ੍ਰਾਈਵੇਟ ਸੰਸਥਾਵਾਂ, ਪੁਲਿਸ ਮੁਲਾਜ਼ਮ, ਨੈਸ਼ਨਲ ਹਾਈਵੇ ਆਦਿ ਦਾ ਵੀ ਵਿਸ਼ੇਸ਼ ਸਹਿਯੋਗ ਹੈ। ਉਹਨਾਂ ਆਖਿਆ ਕਿ ਜਲਦ ਹੀ ਲਾਈਟਾਂ ਵੀ ਚਾਲੂ ਕਰਵਾ ਦਿੱਤੀਆਂ ਜਾਣਗੀਆਂ।